ਧੰਨ ਵਾਹਿਗੁਰੂ ਜੀਓ। ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਮਾਨ ਮੁਨੀ ਮੁਨਿਵਰ ਗਲੇ, ਮਾਨ ਸਭੈ ਕੋ ਖਾਇ। ਕਬੀਰ ਸਾਚਾ ਸਤਿਗੁਰ ਮੈਂ ਮਿਲਿਆ, ਸ਼ਬਦ ਜੋ ਬਾਹਿਆ ਏਕ। ਲਾਗਤ ਹੀ ਭੋਏ ਮਿਲ ਗਿਆ, ਪਰਿਆ ਕਲੇਜੇ ਛੇਕ। ਲਾਗਤ ਹੀ ਭੋਏ ਮਿਲ ਗਿਆ, ਪਰਿਆ ਕਲੇਜੇ ਛੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੇ ਪਾਵਨ ਦਰਬਾਰ ਵਿੱਚ ਸਜ ਬੈਠੀ ਗੁਰੂ ਸਵਾਰੀ ਸਤ ਸੰਗਤ ਜੀਓ, ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤ ਸੰਗਤ ਦਾ ਇਹ ਉੱਤਮ ਸਮਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਹੀ ਪ੍ਰੇਮ ਇਕਾਗਰਤਾ ਨਾਲ ਸਰਵਣ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਲੜੀਵਾਰ ਵਿਚਾਰ ਕਰਨ ਦਾ ਇਹ ਅਭਿਆਸ, ਇਹ ਯਤਨ ਕਰਦੇ ਹਾਂ। ਸੋ ਹੁਣ ਤੱਕ ਤਕਰੀਬਨ ਇੱਕ ਸੌ ਪਚਵੰਜਾ ਸ਼ਲੋਕ ਆਪਾਂ ਵਿਚਾਰੇ ਹਨ। ਅਗਲੇਰੇ ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ।
ਚੱਲ ਰਹੇ ਵਿਚਾਰ ਦੇ ਵਿੱਚ ਭਗਤ ਜੀ ਮਹਾਰਾਜ ਨੇ ਕਿਰਪਾ ਕੀਤੀ ਹੈ, ਜਿਸ ਨੂੰ ਆਪਣੇ ਜੀਵਨ ਦੀ ਕੀਮਤ ਸਮਝ ਵਿੱਚ ਆ ਗਈ, ਆਪਣੇ ਵਜੂਦ ਦਾ ਸੱਚ ਜਿਸ ਨੂੰ ਸਮਝ ਵਿੱਚ ਆ ਗਿਆ, ਉਸ ਨੇ ਆਪਣੇ ਮਨੁੱਖਾ ਜੀਵਨ ਨੂੰ ਸਵਾਰਨ ਦਾ ਫਰਜ਼ ਅਦਾ ਕੀਤਾ ਹੈ। ਧਰਮ ਦਾ ਅਰਥ ਅਰਥੇ ਫਰਜ਼ ਹੈ। ਉਹ ਜਾਣ ਗਿਆ ਕਿ ਜਿੱਥੇ ਮਨ ਵਿੱਚ ਮੈਲ ਹੋਵੇ ਉੱਥੇ ਪਾਪ ਆ ਜਾਂਦਾ ਹੈ, ਜਹ ਝੂਠ ਤੈ ਪਾਪ। ਜਿੱਥੇ ਲੋਭ ਹੋਏਗਾ ਉੱਥੇ ਆਤਮਿਕ ਮੌਤ ਹੋਏਗੀ। ਜਿੱਥੇ ਖਿਮਾ ਗਰੀਬੀ ਹੈ ਉੱਥੇ ਪਰਮੇਸ਼ਰ ਦਾ ਅਹਿਸਾਸ ਹੈ, ਉੱਥੇ ਵਾਹਿਗੁਰੂ ਜੀ ਆਪ ਅੰਤਰਾਤਮੇ ਵਿੱਚ ਵਸਦੇ ਹੋਏ ਪ੍ਰਤੀਤ ਔਰ ਅਨੁਭਵ ਹੁੰਦੇ ਹਨ। ਕਿਉਂਕਿ ਇਹਨਾਂ ਸ਼ਲੋਕਾਂ ਦੀ ਤੰਦ ਜਿਹੜੀ ਉਹ ਪਿਛਲੇ ਸ਼ਲੋਕਾਂ ਨਾਲ ਜੁੜੀ ਹੋਈ ਹੈ। ਊਚ ਭਵਨ ਕਨ ਕਾਮਨੀ ਸਿਖਰ ਧਜਾ ਫਹਿਰਾਏ। ਦੁਨੀਆ ਦੀ ਅਮੀਰੀ, ਦੁਨੀਆ ਦੀ ਵਡਿਆਈ, ਦੁਨੀਆ ਦੀ ਪ੍ਰਭਤਾ, ਜਿਸ ਪਿੱਛੇ ਲੱਗ ਕੇ ਮਨੁੱਖ ਨੇ ਆਪਣੇ ਹੀਰੇ ਜੈਸੇ ਜਨਮ ਨੂੰ, ਕੀਮਤੀ ਅਮੋਲਕ ਜ਼ਿੰਦਗੀ ਨੂੰ, ਇਸ ਸਮੇਂ ਨੂੰ ਬੇਕਦਰ ਕੀਤਾ ਹੋਇਆ ਹੈ। ਸੋ ਅਗਲੇਰੇ ਸ਼ਲੋਕ ਵਿੱਚ ਕਹਿੰਦੇ ਹਨ, ਕੁਝ ਲੋਕ ਇਸ ਗੱਲ ਉੱਤੇ ਤਾਂ ਸਹਿਮਤ ਹੋ ਗਏ, ਉਹਨਾਂ ਨੂੰ ਇੰਨੀ ਕੁ ਗੱਲ ਤੇ ਸਮਝ ਆਈ ਵੀ ਦੁਨੀਆ ਦੀ ਅਮੀਰੀ ਜਾਂ ਪ੍ਰਭਤਾ ਜਾਂ ਸ਼ੋਹਰਤ ਇਹੋ ਹੀ ਸਾਰਾ ਕੁਝ ਨਹੀਂ, ਜੀਵਨ ਜੀਵਨ ਦਾ ਸੱਚ ਕੁਝ ਹੋਰ ਵੀ ਹੈ। ਪਰ ਉਹ ਦੂਜੇ ਪਾਸੇ ਨੂੰ ਉਲਾਰ ਹੋ ਗਏ। ਇੱਕ ਤਾਂ ਉਹ ਸੀ ਜਿਹੜਾ ਕੇਵਲ ਪਦਾਰਥ, ਪ੍ਰਭਤਾ, ਸ਼ੋਹਰਤ, ਮਾਣ, ਵਡਿਆਈ, ਪਦਾਰਥ, ਇਹਨਾਂ ਚੀਜ਼ਾਂ ਤੱਕ ਹੀ ਸੀਮਤ ਸੀ। ਇਹਨਾਂ ਦੇ ਮਾਣ ਵਿੱਚ, ਗਰੂਰ ਵਿੱਚ ਪੂਰੀ ਤਰ੍ਹਾਂ ਫਸਿਆ ਹੋਇਆ। ਪਰ ਕਬੀਰ ਜੀ ਕਹਿੰਦੇ ਨੇ ਇੱਕ ਦੂਜੇ ਪਾਸੇ ਵਾਲੇ ਵੀ ਸਨ ਜਿਨ੍ਹਾਂ ਨੇ ਸਾਰਾ ਕੁਝ ਛੱਡ ਦਿੱਤਾ, ਬਿਲਕੁਲ ਫਿਜ਼ੀਕਲੀ ਇਹਨਾਂ ਨਾਲੋਂ ਨਾਤਾ ਤੋੜ ਲਿਆ, ਘਰ ਛੱਡ ਦਿੱਤਾ, ਪਰਿਵਾਰ ਤਿਆਗ ਦਿੱਤਾ, ਅਹੁਦੇ ਛੱਡ ਦਿੱਤੇ। ਉਹਨਾਂ ਨੇ ਆਪਣੇ ਸਰੀਰ ਤੱਕ ਦੀਆਂ ਲੋੜਾਂ ਦਾ ਵੀ ਤਿਆਗ ਕਰ ਦਿੱਤਾ, ਜਿਹੜੀਆਂ ਕਿ ਜ਼ਰੂਰੀ ਸਨ, ਜਿਨ੍ਹਾਂ ਤੋਂ ਬਿਨਾਂ ਜੀਵਨ ਦੁੱਭਰ ਔਰ ਔਖਾ ਸੀ, ਉਹ ਵੀ ਛੱਡ ਦਿੱਤੀਆਂ। ਉਹਨਾਂ ਨੇ ਇਹ ਸਾਰਾ ਕੁਝ ਛੱਡ ਕੇ ਸੋਚਿਆ ਵੀ ਹੁਣ ਤਾਂ ਅਸੀਂ ਸਹੀ ਰਾਹ ਤੇ ਪੈ ਗਏ ਹਾਂ, ਕਿਉਂਕਿ ਪ੍ਰਭਤਾ ਦਾ ਹੀ ਮਾਣ ਹੁੰਦਾ, ਪ੍ਰਭਤਾ ਰਹੀ ਨਹੀਂ, ਦੌਲਤ ਅਸੀਂ ਛੱਡ ਦਿੱਤੀ ਹੈ, ਰਿਸ਼ਤੇ ਨਾਤੇ ਤਿਆਗ ਦਿੱਤੇ ਨੇ, ਅਹੁਦੇ ਛੱਡ ਦਿੱਤੇ ਨੇ, ਹੁਣ ਤਾਂ ਅਸੀਂ ਇਹਨਾਂ ਤੋਂ ਮੁਕਤ ਹਾਂ।
ਪਰ ਕਬੀਰ ਜੀ ਮਹਾਰਾਜ ਕਹਿੰਦੇ ਨੇ ਵੀ ਉਹ ਇਸ ਗੱਲ ਨੂੰ ਜਾਣਨ ਤੋਂ ਅਸਮਰੱਥ ਰਹੇ ਵੀ ਜਿਹੜਾ ਗਰੂਰ, ਅਭਿਮਾਨ ਔਰ ਮਾਣ ਹੈ, ਇਹ ਸਾਡੇ ਮਨ ਦੀ ਸਮੱਸਿਆ, ਮਨ ਦੇ ਅਗਿਆਨ ਦੀ ਉਪਜ ਹੈ। ਇਹ ਕਿਸੇ ਚੀਜ਼ ਵਿੱਚ ਨਹੀਂ ਪਿਆ ਹੋਇਆ। ਵਸਤੂ ਤੇ ਵਸਤੂ ਹੀ ਹੈ, ਉਹ ਨਾ ਨਿਮਰਤਾ ਹੈ ਤੇ ਨਾ ਗਰੂਰ ਹੈ। ਸਾਡਾ ਮਨ ਉਹਦੇ ਪ੍ਰਤੀ ਜੋ ਘਾੜਤ ਘੜਦਾ, ਸਮੱਸਿਆ ਉਹ ਮਨ ਦੀ ਉਸ ਅਵਸਥਾ ਵਿੱਚ ਹੈ, ਮਨ ਦੇ ਉਸ ਸੁਭਾਅ ਵਿੱਚ ਹੈ। ਉਹਨਾਂ ਨੇ ਇੰਨਾ ਜਾਣਿਆ ਵੀ ਦੌਲਤ ਵਿੱਚ, ਸ਼ੋਹਰਤ ਵਿੱਚ, ਵਡਿਆਈ ਵਿੱਚ, ਰੁਤਬੇ ਵਿੱਚ, ਅਮੀਰੀ ਵਿੱਚ, ਪਦਾਰਥ ਵਿੱਚ ਬੰਦੇ ਨੂੰ ਗਰੂਰ ਆ ਘੇਰਦਾ ਹੈ। ਇਸ ਕਰਕੇ ਉਹਨਾਂ ਨੇ ਇਹ ਚੀਜ਼ਾਂ ਛੱਡ ਦਿੱਤੀਆਂ, ਪਰ ਉਹ ਫਿਰ ਵੀ ਮਾਣ ਨੂੰ ਨਾ ਤਿਆਗ ਸਕੇ, ਗਰੂਰ ਨਾ ਛੱਡ ਸਕੇ। ਕਾਰਨ ਗਰੂਰ ਨੇ ਕਿਸੇ ਹੋਰ ਚੀਜ਼ ਨੂੰ ਆਧਾਰ ਬਣਾ ਲਿਆ, ਉਹਨੇ ਤਿਆਗ ਨੂੰ ਆਧਾਰ ਬਣਾ ਲਿਆ। ਪਹਿਲਾਂ ਉਹ ਕਹਿੰਦਾ ਸੀ, ਦੇਖਿਆ ਮੈਂ ਕਿੰਨਾ ਅਮੀਰ ਹਾਂ, ਪਦਾਰਥਵਾਦੀ ਹਾਂ, ਕਿੰਨੀ ਸ਼ੋਹਰਤ ਹੈ ਮੇਰੀ। ਹੁਣ ਉਹ ਕਹਿੰਦਾ, ਵੇਖਿਆ ਮੈਂ ਕਿੰਨਾ ਵੱਡਾ ਤਿਆਗੀ ਹਾਂ। ਸਮੱਸਿਆ ਉੱਥੇ ਦੀ ਉੱਥੇ ਹੀ ਖੜੀ ਹੈ। ਮਨ ਦੀ ਉਸ ਗੁੰਝਲ ਦਾ ਹੱਲ ਨਹੀਂ ਹੋ ਸਕਿਆ, ਤਿਆਗਣ ਵਾਲੀ ਚੀਜ਼ ਤਿਆਗੀ ਨਹੀਂ ਜਾ ਸਕੀ। ਸਤਿਗੁਰੂ ਜੀ ਫਰਮਾ ਰਹੇ ਨੇ, ਕਹਿੰਦੇ ਨੇ, ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਤੂੰ ਪਦਾਰਥ ਛੱਡਿਆ, ਰੁਤਬਾ ਸ਼ੋਹਰਤ ਛੱਡੀ ਹੈ, ਅੰਦਰੋਂ ਗਰੂਰ ਥੋੜੀ ਛੱਡਿਆ। ਮਨ ਦੀ ਉਸ ਗੁੰਝਲ ਨੂੰ ਨਹੀਂ ਖੋਲਿਆ ਜਿਹੜੀ ਖੋਲਣੀ ਬਣਦੀ ਸੀ। ਸਮੱਸਿਆ ਉਹਦੇ ਵਿੱਚ ਨਹੀਂ ਸੀ, ਸਮੱਸਿਆ ਤੇਰੇ ਮਨ ਦੇ ਸੁਭਾਅ ਵਿੱਚ ਸੀ, ਉਹਨੂੰ ਤੂੰ ਨਹੀਂ ਪਛਾਣਿਆ। ਤੈਨੂੰ ਲੱਗਿਆ ਉਹਦੇ 'ਚ ਸਮੱਸਿਆ ਹੈ, ਤੈਨੂੰ ਲੱਗਿਆ ਸ਼ੋਹਰਤ ਵਿੱਚ ਸਮੱਸਿਆ ਹੈ, ਤੈਨੂੰ ਲੱਗਿਆ ਪਦਾਰਥ ਵਿੱਚ ਪ੍ਰੋਬਲਮ ਹੈ। ਨਹੀਂ, ਪ੍ਰੋਬਲਮ ਤੇਰੇ ਮਨ ਦੇ ਸੁਭਾਅ 'ਚ ਸੀ। ਤੂੰ ਫਿਜ਼ੀਕਲੀ ਤੇ ਸਾਰਾ ਕੁਝ ਛੱਡ ਦਿੱਤਾ, ਮਨ ਕਰਕੇ ਨਹੀਂ ਛੱਡ ਸਕਿਆ। ਮਨ ਨੇ ਇੱਕ ਨਵੀਂ ਚੀਜ਼ ਦਾ ਆਧਾਰ ਬਣਾ ਲਿਆ ਗਰੂਰ ਨੂੰ। ਮਨ ਨੇ ਇੱਕ ਨਵੀਂ ਚੀਜ਼ ਨੂੰ ਆਸਰਾ ਮਿੱਥ ਲਿਆ ਗਰੂਰ ਕਰਨ ਵਾਸਤੇ, ਅਭਿਮਾਨ ਕਰਨ ਵਾਸਤੇ। ਹੁਣ ਤੈਨੂੰ ਤੀਰਥ ਇਸ਼ਨਾਨ ਦਾ ਅਭਿਮਾਨ ਹੋ ਜਾਂਦਾ ਹੈ, ਹੁਣ ਤੈਨੂੰ ਪੂਜਾ ਪਾਠ ਦਾ ਅਭਿਮਾਨ ਹੋ ਜਾਂਦਾ ਹੈ, ਹੁਣ ਤੈਨੂੰ ਤੇਰੇ ਤਿਆਗ ਦਾ ਗਰੂਰ ਹੋ ਜਾਂਦਾ ਵੀ ਮੈਂ ਤਿਆਗੀ ਹਾਂ। ਸਤਿਗੁਰੂ ਜੀ ਜੋਗੀਆਂ ਔਰ ਸਿੱਧਾਂ ਨੂੰ ਇਹ ਗੱਲ ਕਹਿੰਦੇ ਹਨ ਕਿ ਦਰਅਸਲ ਤੁਸੀਂ ਵੀ ਉਸੇ ਹੀ ਅਭਿਮਾਨ ਦਾ ਸ਼ਿਕਾਰ ਹੋ ਜਿਹੜੇ ਅਭਿਮਾਨ ਦਾ ਸ਼ਿਕਾਰ ਕਿਸੇ ਉੱਚੀ ਪਦਵੀ ਤੇ ਬੈਠਾ ਸੰਸਾਰਕ, ਗ੍ਰਹਿਸਤੀ, ਪਦਾਰਥਵਾਦੀ, ਸ਼ੌਹਰਤ ਵਾਲਾ ਬੰਦਾ ਹੈ। ਉਹ ਕਹਿੰਦੇ ਜੀ ਸਾਨੂੰ ਤੁਸੀਂ ਉਹਨਾਂ ਨਾਲ ਕਿਵੇਂ ਤੋਲ ਸਕਦੇ ਹੋ, ਅਸੀਂ ਹੋਏ ਤਿਆਗੀ, ਉਹ ਹੋਇਆ ਮਾਇਆ 'ਚ ਗ੍ਰਸਤ ਬੰਦਾ। ਮਹਾਰਾਜ ਕਹਿੰਦੇ ਤੁਸੀਂ ਮਾਇਆ ਕੇਵਲ ਬਾਹਰ ਦੀ ਰੂਪ ਰੰਗ ਆਕਾਰ ਨੂੰ ਮਿੱਥ ਲਿਆ ਵੀ ਚੀਜ਼ਾਂ ਮਾਇਆ ਨੇ। ਨਹੀਂ, ਮਾਇਆ ਤੇ ਸੁਭਾਅ 'ਚ ਹੁੰਦੀ ਹੈ, ਮਨ ਦੀ ਮਿੱਥ ਹੁੰਦੀ ਹੈ। ਮਨ ਦਾ ਦ੍ਰਿਸ਼ਟੀਕੋਣ ਹੀ ਮਾਇਆ ਹੈ, ਚੇਤੇ 'ਚ ਰੱਖੀਏ।
ਉਹ ਉਸ ਹੰਕਾਰ ਵਿੱਚ ਗ੍ਰਸਤ ਨੇ, ਤੁਸੀਂ ਤਿਆਗ ਦੇ ਹੰਕਾਰ ਵਿੱਚ ਗ੍ਰਸਤ ਹੋ। ਤੁਸੀਂ ਕਿਸੇ ਗ੍ਰਸਤੀ ਨਾਲ ਜਦੋਂ ਵਿਚਾਰ ਕਰਦੇ ਹੋ ਜਾਂ ਤੁਹਾਡੇ ਕੋਲ ਕੋਈ ਗ੍ਰਸਤੀ ਆ ਕੇ ਤੁਹਾਨੂੰ ਕੁਝ ਅਧਿਆਤਮਿਕ ਜੀਵਨ ਬਾਰੇ ਪੁੱਛਦਾ ਹੈ, ਤੁਹਾਡੇ ਮਨ 'ਚ ਜਦੋਂ ਇਹ ਖਿਆਲ ਆਉਂਦਾ ਵੀ ਇਹ ਤਾਂ ਮਾਇਆ ਦਾ ਗ੍ਰਸਿਆ ਬੰਦਾ ਹੈ, ਕਿੱਥੇ ਅਸੀਂ ਤਿਆਗੀ ਲੋਕ, ਕਿੱਥੇ ਸਾਡਾ ਇੰਨਾ ਰੁਤਬਾ, ਅਸੀਂ ਇੰਨੀ ਘਾਲਣਾ ਕਮਾਈ ਕੀਤੀ, ਇੰਨਾ ਉੱਚਾ ਮਾਰਗ ਅਖਤਿਆਰ ਕੀਤਾ। ਜਦੋਂ ਤੁਹਾਡੇ ਅੰਦਰ ਇਹ ਖਿਆਲ ਆ ਜਾਂਦੇ ਨਾ, ਤੁਸੀਂ ਵੀ ਉੱਥੇ ਹੀ ਜਾ ਖਲੋਨੇ ਹੋ ਜਿੱਥੇ ਉਹ ਖਲੋਤੇ ਹੁੰਦੇ ਨੇ। ਅੰਦਰੋਂ ਤੁਹਾਡਾ ਸਟੇਟਸ ਇੱਕ ਹੀ ਹੁੰਦਾ ਹੈ, ਅੰਦਰੋਂ ਤੁਹਾਡੀ ਥਾਂ ਇੱਕ ਹੀ ਹੁੰਦੀ ਹੈ। ਫਰਕ ਇਹ ਹੈ, ਉਹ ਪਦਾਰਥ ਦੇ ਢੇਰ ਤੇ ਖਲੋ ਕੇ ਗੱਲ ਕਰਦਾ ਹੈ, ਤੁਸੀਂ ਪਦਾਰਥ ਨੂੰ ਠੋਕਰ ਮਾਰ ਕੇ ਗੱਲ ਕਰਦੇ ਹੋ। ਤਿਆਗ ਔਰ ਪਦਾਰਥ ਦਾ ਵਿਖਾਵਾ ਬਾਹਰੀ ਤੌਰ ਦੇ ਉੱਤੇ ਹੈ, ਮਨ ਕਰਕੇ ਤਾਂ ਅਵਸਥਾ ਇੱਕੋ ਹੀ ਹੈ। ਉਹੀ ਗਰੂਰ ਉਹਦੇ 'ਚ ਹੈ, ਉਹੀ ਗਰੂਰ ਤੁਹਾਡੇ 'ਚ ਹੈ, ਉਹੀ ਮਾਣ ਉਹਦੇ ਵਿੱਚ ਹੈ, ਉਸੇ ਮਾਣ ਦੇ ਤੁਸੀਂ ਗਰਸੇ ਹੋਏ ਹੋ। ਆਪਾਂ ਪਹਿਲਾਂ ਇਸ ਸ਼ਲੋਕ ਵਿਚਾਰਿਆ, ਚਾਲੇ ਥੇ ਹਰ ਮਿਲਣ ਕੋ ਬੀਚੇ ਅਟਕਿਓ ਚੀਤ। ਵੀ ਚਿੱਤ ਜਿਹੜਾ ਉਹ ਵਿੱਚ ਹੀ ਅਟਕਿਆ ਹੋਇਆ, ਯਾਨੀ ਕਿ ਅਧਵਾਟੇ ਖੜਾ ਹੈ, ਉਹ ਨਾ ਪਿਛਾਂਹ ਮੁੜ ਸਕਿਆ ਤੇ ਨਾ ਅੱਗੇ ਲੰਘ ਸਕਿਆ। ਤੋ ਗਰੀਬ ਨਵਾਜ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਕਬੀਰ ਮਾਇਆ ਤਜੀ। ਇੱਥੇ ਮਾਇਆ ਦਾ ਅਰਥ ਹੈ ਜਿਹਨੂੰ ਤੁਸੀਂ ਮਾਇਆ ਸਮਝ ਕੇ ਤਜ ਦਿੱਤਾ ਹੈ, ਉਸ ਤਿਆਗ ਦਾ ਹੀ ਤੁਸੀਂ ਮਾਣ ਕਰ ਲਿਆ, ਅਹੰਕਾਰ ਕਰ ਲਿਆ ਵੀ ਮੈਂ ਬੜਾ ਵੱਡਾ ਤਿਆਗੀ ਹਾਂ, ਬਹੁਤ ਕੁਝ ਮੈਂ ਛੱਡ ਦਿੱਤਾ ਹੈ। ਕਬੀਰ ਮਾਇਆ ਤਜੀ ਤਾਂ ਕਿਆ ਭਇਆ ਜੋ ਮਾਨ ਤਜਿਆ ਨਹੀਂ ਜਾਏ। ਛੱਡਣ ਵਾਲੀ ਚੀਜ਼ ਅਭਿਮਾਨ ਸੀ, ਮਨ ਕਰਕੇ ਜੋ ਛੱਡਿਆ ਨਹੀਂ ਜਾ ਸਕਿਆ। ਇਸੇ ਕਰਕੇ ਮਹਾਰਾਜ ਨੇ ਉੱਤਮ ਤਿਆਗ ਪਤਾ ਕੀ ਕਿਹਾ? ਤਿਆਗਨਾ ਤਿਆਗਨ ਨੀਕਾ, ਕਾਮ ਕ੍ਰੋਧ ਲੋਭ ਤਿਆਗਣਾ। ਇਹ ਤਿਆਗਣਾ ਸਭ ਤੋਂ ਉੱਤਮ ਹੈ ਜੋ ਮਨ ਕਰਕੇ ਛੱਡਿਆ ਜਾਂਦਾ। ਨੌਵੇਂ ਪਾਤਸ਼ਾਹ ਮਹਾਰਾਜ ਸੈਯਦ ਫਕੀਰ ਨੂੰ ਕਹਿੰਦੇ ਸਨ, ਜਦੋਂ ਉਹਨੇ ਪ੍ਰਸ਼ਨ ਕੀਤਾ, ਮਹਾਰਾਜ ਤੁਸੀਂ ਇਹ ਨਗਰ ਵਸਾ ਰਹੇ ਹੋ, ਇਹ ਤਾਂ ਮਾਇਆਧਾਰੀ ਲੋਕਾਂ ਦੇ ਕੰਮ ਹੁੰਦੇ ਨੇ, ਤੁਸੀਂ ਰੱਬ ਦਾ ਰਾਹ ਦੱਸਣ ਵਾਲੇ ਲੋਕ ਵੀ ਜੇ ਉਹਨਾਂ ਵਾਂਗੂ ਪੱਥਰਾਂ ਦੇ ਇੱਟਾਂ ਦੇ ਮਕਾਨ ਉਸਾਰੋਗੇ, ਇਹਦਾ ਮਤਲਬ ਓਨਾ ਹੀ ਮੋਹ ਉਹਨਾਂ ਨੂੰ ਹੈ, ਓਨਾ ਹੀ ਮੋਹ ਤੁਹਾਨੂੰ ਹੈ। ਜਿੱਥੇ ਮੋਹ ਹੋਵੇ ਉੱਥੇ ਫਿਰ ਚੀਜ਼ ਤੇ ਪਕੜ ਹੁੰਦੀ ਹੈ, ਜਿੱਥੇ ਪਕੜ ਆ ਜਾਏ ਉੱਥੇ ਅਭਿਮਾਨ ਹੋ ਜਾਂਦਾ ਹੈ, ਮੇਰੀ ਹੈ, ਮੈਂ ਇੰਨਾ ਉੱਚਾ ਹਾਂ। ਤੁਹਾਡੇ ਪਿਛਲੱਗ, ਤੁਹਾਡੇ ਮਗਰ ਲੱਗਣ ਵਾਲਿਆਂ ਦਾ ਕਲਿਆਣ ਕਿਵੇਂ ਹੋਵੇਗਾ? ਮੈਨੂੰ ਤਾਂ ਇਹ ਚਿੰਤਾ ਹੈ। ਹੁਜ਼ੂਰ ਨੇ ਕਿਹਾ, ਤੁਸੀਂ ਵਿਅਰਥ ਦੀ ਚਿੰਤਾ ਕਰਦੇ ਹੋ।
ਤੁਹਾਡੀ ਚਿੰਤਾ ਦਾ ਆਧਾਰ ਇਹ ਹੈ ਕਿਉਂਕਿ ਤੁਸੀਂ ਮਿੱਥ ਲਿਆ ਹੈ ਵੀ ਕੋਈ ਚੀਜ਼ ਬਾਹਰੀ ਤੌਰ ਦੇ ਉੱਤੇ ਛੱਡ ਦੇਣਾ ਹੀ ਤਿਆਗ ਹੈ। ਦਰਅਸਲ ਮਨ ਦੀ ਪਕੜ ਦਾ ਤਿਆਗਣਾ ਤਿਆਗ ਹੈ। ਆਪਾਂ ਗੁਰੂ ਅਮਰਦਾਸ ਮਹਾਰਾਜ ਦੇ ਵਾਕ ਪੜ੍ਹਦੇ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚਾ ਸਵਾਰਿਆ। ਸੋ ਗਰੀਬ ਨਵਾਜ ਮਹਾਰਾਜ ਨੇ ਉਹਨਾਂ ਨੂੰ ਉੱਤਰ ਦਿੱਤਾ ਇੱਕ ਉਦਾਹਰਣ ਦੇ ਰਾਹੀਂ। ਕਹਿੰਦੇ ਵੀ ਇੱਕ ਕੋਸ਼ਕਾਰ ਹੁੰਦਾ ਹੈ ਰਾਜੇ ਦਾ, ਬਾਦਸ਼ਾਹ ਦਾ। ਉਸ ਕੋਸ਼ਕਾਰ ਨੂੰ ਖਜ਼ਾਨੇ ਦੇ ਵਿੱਚ ਜਿੰਨਾ ਜਿੰਨੀ ਦੌਲਤ ਰਾਜ ਵੱਲੋਂ ਆਉਂਦੀ ਏ, ਬਾਦਸ਼ਾਹ ਕਹਿੰਦੇ ਇਹਨੂੰ ਜਮ੍ਹਾਂ ਕਰ ਦਿਓ, ਜਮ੍ਹਾਂ ਕਰ ਦਿੰਦਾ। ਬਾਦਸ਼ਾਹ ਕਹਿੰਦੇ ਇੰਨੀ ਖਰਚ ਕਰ ਦਿਓ, ਖਰਚ ਕਰ ਦਿੰਦਾ। ਜਿਸ ਦਿਨ ਬੇਬਹਾ ਦੌਲਤ ਆਏ ਉਹਦੇ ਕਰਕੇ ਉਹਦੇ ਦੀਵੇ ਨਹੀਂ ਜਗਦੇ, ਜਿਸ ਦਿਨ ਖਰਚ ਹੋ ਜਾਏ ਉਹਨੂੰ ਦੁੱਖ ਨਹੀਂ ਹੁੰਦਾ, ਕਿਉਂਕਿ ਉਹ ਹੁਕਮ ਦਾ ਬੱਧਾ ਹੈ, ਦੌਲਤ ਉਹਦੀ ਨਹੀਂ, ਉਹਦੇ ਤੇ ਇਜਾਰੇਦਾਰੀ, ਉਹਦੇ ਤੇ ਮਾਲਕਾਨਾ ਹੱਕ ਪਰਜਾ ਦਾ ਹੈ ਤੇ ਉਹਦਾ ਮੁੱਖ ਪ੍ਰਬੰਧਕ ਰਾਜਾ ਹੈ। ਖਜ਼ਾਨਚੀ ਨੇ ਤਾਂ ਕੇਵਲ ਉਸ ਚੀਜ਼ ਦਾ, ਕੋਸ਼ਕਾਰ ਨੇ ਤਾਂ ਕੇਵਲ ਪ੍ਰਬੰਧ ਕਰਨਾ ਹੈ, ਹੁਕਮ ਵਜਾਉਣਾ ਹੈ, ਉਹ ਹੁਕਮ ਦਾ ਬੱਝਾ ਹੈ, ਨਾ ਖਰਚਣ ਲੱਗਿਆ ਕੋਈ ਦਿੱਕਤ ਹੈ, ਨਾ ਸਾਂਭਣ ਲੱਗਿਆ ਕੋਈ ਦਿੱਕਤ ਹੈ। ਇਸੇ ਤਰ੍ਹਾਂ ਇਸ ਜਗਤ ਵਿੱਚ ਜੋ ਵੀ ਸਾਡੇ ਕੋਲ ਹੈ, ਆ ਰਿਹਾ ਤਾਂ ਵੀ ਬਿਹਤਰ ਹੈ, ਜਾ ਰਿਹਾ ਤਾਂ ਵੀ ਬਿਹਤਰ ਹੈ। ਅੱਜ ਸਿਰ ਲੁਕਾਉਣ ਵਾਸਤੇ, ਜ਼ਿੰਦਗੀ ਦਾ ਇੰਨਾ ਕੁ ਸਮਾਂ ਕੱਟਣ ਵਾਸਤੇ ਇਹ ਮਕਾਨ ਉਸਰ ਰਹੇ ਨੇ, ਵਾਹ ਭਲਾ ਹੈ, ਛੱਡਣੇ ਪੈਣਗੇ ਤਾਂ ਵੀ ਵਾਹ ਭਲਾ ਹੋਏਗਾ, ਕਿਉਂਕਿ ਨਾ ਅੱਜ ਆਪਣਾ ਹੈ ਨਾ ਕੱਲ੍ਹ ਆਪਣਾ ਹੈ, ਇਹ ਉਹਦੀ ਬਖਸ਼ਿਸ਼ ਹੈ। ਇਹ ਨਗਰ ਵਸਾ ਰਹੇ ਸਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਚੱਕ ਨਾਨਕੀ, ਜਿੱਥੋਂ ਸ਼ਹੀਦੀ ਦੇਣ ਵਾਸਤੇ ਚੱਲੇ ਦਿੱਲੀ ਨੂੰ। ਇੱਥੇ ਹੀ ਆ ਕੇ ਦੁਖਿਆਰਿਆਂ ਨੇ ਫਰਿਆਦ ਕੀਤੀ ਔਰ ਇੱਥੋਂ ਹੀ ਮਹਾਰਾਜ ਨੇ ਸ਼ਹਾਦਤ ਦੇਣ ਲਈ ਆਪਣਾ ਸਫ਼ਰ ਆਰੰਭ ਕਰ ਲਿਆ, ਛੱਡਣ ਲੱਗਿਆਂ ਵੀ ਦੇਰ ਨਹੀਂ ਕੀਤੀ। ਸੋ ਸਾਹਿਬ ਸਤਿਗੁਰੂ ਮਹਾਰਾਜ ਕਹਿੰਦੇ ਨੇ, ਮਾਨ ਮੁਨੀ ਮੁਨਵਰ ਗਲੇ। ਇਸ ਮਾਣ ਦੇ ਵਿੱਚ ਵੱਡੇ ਵੱਡੇ ਮੁਨੀ, ਵੱਡੇ ਵੱਡੇ ਧਨੰਤਰ ਮੁਨੀ, ਸਾਧੂ ਰਿਖੀ ਗਲ ਗਏ। ਅੰਦਰੇ ਅੰਦਰ ਅਭਿਮਾਨ ਉਹਨਾਂ ਨੂੰ ਖਾਂਦਾ ਰਿਹਾ। ਮਾਨ ਸਭੈ ਕੋ ਖਾਏ। ਕੀ ਪਦਾਰਥਵਾਦੀ ਤੇ ਕੀ ਬਾਹਰੀ ਤਿਆਗੀ, ਦੋਵੇਂ ਹੀ ਇਸ ਅਭਿਮਾਨ ਦੇ ਰਾਹੀਂ ਖਾਧੇ ਗਏ, ਉਹਦਾ ਖਾਜਾ ਬਣ ਗਏ। ਅਗਲੇਰੇ ਸ਼ਲੋਕ ਵਿੱਚ ਫਰਮਾਉਂਦੇ ਨੇ ਵੀ ਇਸ ਅਭਿਮਾਨ ਤੋਂ ਫਿਰ ਕਿਵੇਂ ਮੁਕਤੀ ਮਿਲੇ, ਮਨ ਨੂੰ ਸਾਧਣ ਦੀ ਜੁਗਤ ਕੀ ਹੈ, ਉਹ ਕਿਹੜਾ ਤਰੀਕਾ ਹੈ ਜਿਹੜਾ ਮਨ ਦੇ ਉੱਤੇ ਪ੍ਰਹਾਰ ਕਰਦਾ ਹੈ, ਮਨ ਦੇ ਸੁਭਾਅ ਨੂੰ ਖਤਮ ਕਰਦਾ ਹੈ, ਮਨ ਦੇ ਭੈੜੇ ਸੁਭਾਅ ਤੋਂ ਮੁਕਤੀ ਦਿਵਾਉਂਦਾ ਹੈ। ਕਬੀਰ ਜੀ ਮਹਾਰਾਜ ਨੇ ਫਰਮਾਇਆ, ਕਬੀਰ ਸਾਚਾ ਸਤਿਗੁਰ ਮੈਂ ਮਿਲਿਆ, ਸ਼ਬਦ ਜੋ ਬਾਹਿਆ ਏਕ। ਕਹਿੰਦੇ ਵਿਖਾਵਾ ਨਹੀਂ, ਕਰਮਕਾਂਡ ਨਹੀਂ, ਇਹਦਾ ਇੱਕੋ ਹੀ ਤਰੀਕਾ ਹੈ, ਸੱਚੇ ਸਤਿਗੁਰੂ ਦੇ ਸ਼ਬਦ ਨਾਲ ਜੁੜਨਾ। ਕਬੀਰ ਜੀ ਨੂੰ ਪੁੱਛਿਆ, ਮਹਾਰਾਜ ਤੁਸੀਂ ਇਸ ਮਨ ਦੇ ਮਾਨ ਤੋਂ, ਮਨ ਦੀ ਇਸ ਗੁੰਝਲ ਤੋਂ, ਮਨ ਦੇ ਇਸ ਰੋਗ ਤੋਂ ਕਿਵੇਂ ਨਿਜਾਤ ਪਾਈ? ਉਹ ਕਹਿੰਦੇ ਪੂਰੇ ਸਤਿਗੁਰੂ ਦੀ ਕਿਰਪਾ ਨਾਲ।
ਜਦੋਂ ਦਾ ਮੇਰਾ ਮੇਲ ਆਪਣੇ ਪੂਰੇ ਸਤਿਗੁਰੂ ਨਾਲ ਹੋਇਆ, ਉਹਨਾਂ ਨੇ ਸ਼ਬਦ ਦਾ ਬਾਣ ਚਲਾਇਆ। ਬਾਹਿਆ ਦਾ ਮਤਲਬ ਹੈ ਸ਼ਬਦ ਦਾ ਬਾਣ, ਜਿਵੇਂ ਕਮਾਨ ਤੇ ਚਿੱਲਾ ਚਾੜ੍ਹ ਕੇ ਤੰਦੀ ਖਿੱਚ ਕੇ ਉਹਦੀ ਤੇ ਤੀਰ ਛੱਡਿਆ ਜਾਂਦਾ ਹੈ, ਨਿਸ਼ਾਨੇ ਤੇ ਲੱਗ ਜਾਂਦਾ ਹੈ। ਇਸੇ ਤਰ੍ਹਾਂ ਗੁਰੂ ਨੇ ਮੇਰੇ ਮਨ ਨੂੰ ਨਿਸ਼ਾਨਾ ਬਣਾ ਕੇ ਆਪਣੇ ਅਨੁਭਵ ਦੀ ਕਮਾਨ ਦੇ ਵਿੱਚੋਂ ਸ਼ਬਦ ਦਾ ਤੀਰ ਛੱਡਿਆ। ਤੇ ਹੋਇਆ ਕੀ? ਲਾਗਤ ਹੀ ਭੋਏ ਮਿਲ ਗਿਆ। ਇਹ ਤੀਰ ਲੱਗਦਿਆਂ ਹੋਇਆਂ ਹੀ ਮੈਂ ਮਿੱਟੀ 'ਚ ਮਿਲ ਗਿਆ, ਯਾਨੀ ਮੇਰਾ ਅਭਿਮਾਨ ਚੂਰ ਚੂਰ ਹੋ ਗਿਆ। ਮੇਰੇ ਅੰਦਰ ਨਿਮਰਤਾ, ਸਹਿਜ, ਧੀਰਜ, ਸਮਰਪਣ ਭਾਵ ਪੈਦਾ ਹੋ ਗਿਆ। ਅਭਿਮਾਨ ਮਿੱਟੀ 'ਚ ਮਿਲ ਗਿਆ, ਅਭਿਮਾਨ ਖਤਮ ਹੋ ਗਿਆ। ਲਾਗਤ ਹੀ ਭੋਏ ਮਿਲ ਗਿਆ, ਪਰਾ ਕਲੇਜੇ ਛੇਕ। ਇਸ ਸ਼ਬਦ ਨੇ ਮੇਰੇ ਕਲੇਜੇ 'ਚ ਛੇਕ ਕਰ ਦਿੱਤਾ, ਮੈਨੂੰ ਵਿੰਨ ਦਿੱਤਾ ਹੈ ਅੰਦਰੋਂ, ਯਾਨੀ ਆਪਣੇ ਪ੍ਰਭਾਵ ਥੱਲੇ ਲੈ ਲਿਆ। ਯਥਾ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਇਹ ਵਾਕ ਕਹਿੰਦੇ ਨੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਲੇ ਅਣੀਆਂ ਰਾਮ ਰਾਜੇ। ਉਹਨਾਂ ਨੇ ਜਿਹੜਾ ਸ਼ਬਦ ਵਰਤਿਆ ਬਾਣੀ ਦੇ ਨਾਲ ਪ੍ਰੇਮ, ਬੜਾ ਅਹਿਮ ਹੈ। ਬਾਣੀ ਤੇ ਉਹੀ ਹੁੰਦੀ ਹੈ, ਪਰ ਜਦੋਂ ਉਸ ਬਾਣੀ ਦੇ ਰੂਟ ਨਾਲ ਜਾਂ ਬਾਣੀ ਦੇ ਨਾਲ ਸਾਡੇ ਅੰਦਰ ਇੱਕ ਪ੍ਰੇਮ ਦੀ ਭਾਵਨਾ ਪੈਦਾ ਹੋ ਜਾਏ ਤਾਂ ਉਹਨਾਂ ਸ਼ਬਦਾਂ ਨੂੰ ਸਾਂਭਣ ਦੀ ਸਾਡੇ ਅੰਦਰ ਜਗ੍ਹਾ ਪੈਦਾ ਹੋ ਜਾਂਦੀ ਹੈ, ਸਪੇਸ ਬਣ ਜਾਂਦੀ ਹੈ। ਨਸੀਹਤ ਉਹੀ ਹੁੰਦੀ ਹੈ। ਕਈ ਵਾਰ ਕੋਈ ਐਸਾ ਬੰਦਾ ਨਸੀਹਤ ਦੇਵੇ, ਉਹਨੂੰ ਅਣਸੁਣੀ ਕਰ ਦਈਦਾ। ਜਿਸ ਉੱਤੇ ਟਰਸਟ ਹੋਵੇ, ਯਕੀਨ ਹੋਵੇ, ਪ੍ਰੇਮ ਹੋਵੇ, ਉਹ ਬੰਦਾ ਉਹੀ ਨਸੀਹਤ ਦੇਵੇ ਤੇ ਉਹਨੂੰ ਸੁਣਿਆ ਜਾਂਦਾ ਹੈ, ਬੰਦਾ ਉਹਨੂੰ ਯਾਦ ਰੱਖਦਾ ਵੀ ਉਹਨੇ ਗੱਲ ਕਹੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਫਰਮਾਉਂਦੇ ਨੇ, ਲਾਗਤ ਹੀ ਭੋਏ ਮਿਲ ਗਿਆ, ਪਰਿਆ ਕਲੇਜੇ ਛੇਕ। ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ, ਹਰ ਪ੍ਰੇਮ ਬਾਣੀ ਮਨ ਮਾਰਿਆ। ਮਨ ਮਾਰਿਆ ਦਾ ਮਤਲਬ ਮਨ ਦੇ ਭੈੜੇ ਸੁਭਾਅ ਨੂੰ ਮੁਕਾ ਦਿੱਤਾ। ਅਣੀਆਲੇ ਅਣੀਆਂ ਰਾਮ ਰਾਜੇ। ਅਣੀਆਲੇ ਦਾ ਅਣੀ ਦਾ ਮਤਲਬ ਹੈ ਤਿੱਖੀ ਨੋਕ ਵਾਲਾ ਹੈ ਤੀਰ, ਜਿਸ ਨੇ ਮੇਰੇ ਮਨ ਨੂੰ ਵਿੰਨ੍ਹਿਆ। ਤੋ ਹਜ਼ੂਰ ਮਹਾਰਾਜ ਫਰਮਾਉਂਦੇ ਨੇ ਅਗਲੇਰੇ ਸ਼ਲੋਕ ਵਿੱਚ, ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ। ਇੱਥੇ ਹੁਣ ਅਗਲਾ ਪਹਿਲੂ ਉਹਨਾਂ ਨੇ ਬਿਆਨ ਕੀਤਾ। ਕਹਿੰਦੇ ਨੇ ਵੀ ਗੁਰੂ ਦਾ ਸ਼ਬਦ ਤਾਂ ਕਾਮਲ ਹੈ, ਮੁਕੰਮਲ ਹੈ। ਗੁਰੂ ਮਨ ਦੇ ਸੁਭਾਅ ਨੂੰ ਸ਼ਬਦ ਰਾਹੀਂ ਬਦਲਣ ਦੀ ਤਾਕਤ ਰੱਖਦਾ ਹੈ, ਪਰ ਇੱਥੇ ਇਕੱਲਾ ਗੁਰੂ ਵੀ ਕੁਝ ਨਹੀਂ ਕਰਦਾ। ਜੇ ਸਿੱਖ ਸਮਰਪਣ ਭਾਵ ਵਾਲਾ ਨਹੀਂ ਤੇ ਗੁਰੂ ਜ਼ਬਰਦਸਤੀ ਉਸ ਦੇ ਹਿਰਦੇ ਵਿੱਚ ਸ਼ਬਦ ਨਹੀਂ ਟਿਕਾ ਸਕਦਾ, ਉਸ ਦੇ ਮਨ ਦੇ ਸੁਭਾਅ ਨੂੰ ਨਹੀਂ ਬਦਲ ਸਕਦਾ।
ਇੱਕ ਤਸਵਰ ਬੁੱਤ ਤਰਾਸ਼ ਸੀ, ਉਹਨੇ ਬੜਾ ਸੁੰਦਰ ਬੁੱਤ ਘੜਿਆ। ਇੱਕ ਉਸਤਾਦ ਆਪਣੇ ਸੇਵਕਾਂ ਦੇ ਨਾਲ, ਵਿਦਿਆਰਥੀਆਂ ਦੇ ਨਾਲ ਸਫ਼ਰ ਕਰ ਰਿਹਾ। ਉਸ ਬੁੱਤ ਤਰਾਸ਼ ਵੱਲ ਵੇਖ ਕੇ ਜਦੋਂ ਉਹ ਰਸਤੇ ਦੇ ਵਿੱਚ ਬੁੱਤ ਤਰਾਸ਼ ਕੇ ਉਹਨੇ ਰੱਖਿਆ ਹੋਇਆ ਬੜਾ ਸੋਹਣਾ, ਜਿਉਂਦੇ ਜਾਗਦੇ ਇਨਸਾਨ ਵਰਗਾ। ਕਿੰਨਾ ਔਖਾ ਕੰਮ ਹੁੰਦਾ ਇੱਕ ਅਣਘੜਤ ਪੱਥਰ ਨੂੰ। ਕਿਸੇ ਬੁੱਤ ਤਰਾਸ਼ ਨੂੰ ਕਿਸੇ ਨੇ ਪੁੱਛਿਆ ਵੀ ਤੂੰ ਇੰਨੀ ਸੋਹਣੀ ਮੂਰਤ ਪੱਥਰ ਵਿੱਚੋਂ ਕਿਵੇਂ ਪੈਦਾ ਕਰਦਾ ਹੈ, ਕਿਵੇਂ ਬਣਾਉਣਾ ਹੈ? ਉਹ ਕਹਿੰਦਾ ਮੈਂ ਬਣਾਉਂਦਾ ਨਹੀਂ, ਮੈਂ ਵਾਧੂ ਹਿੱਸਾ ਲਾਹ ਦਿੰਦਾ, ਮੂਰਤ ਵਿੱਚੋਂ ਪ੍ਰਗਟ ਹੋ ਜਾਂਦੀ ਹੈ। ਉਹਨਾਂ ਕਿਹਾ ਇਹਦਾ ਮਤਲਬ ਤੈਨੂੰ ਮੂਰਤ ਦੀਂਹਦੀ ਹੈ? ਕਹਿੰਦਾ ਬਿਲਕੁਲ, ਮੈਂ ਵਾਧੂ ਹਿੱਸੇ ਨੂੰ ਛਾਂਟਦਾ ਹਾਂ, ਮੂਰਤ ਤੇ ਮੇਰੀ ਸੁਰਤ ਵਿੱਚ ਹੁੰਦੀ ਹੈ, ਮੈਂ ਉਹਨੂੰ ਪੱਥਰ ਵਿੱਚੋਂ ਵੇਖਦਾ ਤੇ ਵਾਧੂ ਚੀਜ਼ਾਂ ਲਾਹ ਦਿੰਦਾ। ਤੁਸੀਂ ਇਹ ਨਾ ਕਹੋ ਮੈਂ ਇਹਦੀਆਂ ਅੱਖਾਂ ਬਣਾਉਣਾ, ਨਹੀਂ, ਮੈਂ ਅੱਖਾਂ ਤੋਂ ਵਾਧੂ ਪਰਦਾ ਹਟਾ ਦਿੰਦਾ। ਮੈਂ ਇਹਦੀਆਂ ਬਾਹਾਂ ਤੋਂ, ਇਹਦੇ ਵਜੂਦ ਤੋਂ ਜੋ ਮੇਰੇ ਅੰਦਰ ਤਸਵੀਰ ਹੁੰਦੀ ਹੈ ਨਾ, ਮੈਂ ਉਹਨੂੰ ਪੱਥਰ ਵਿੱਚੋਂ ਵੇਖਦਾ ਤੇ ਫਿਰ ਉਹਦੇ ਤੋਂ ਪਾਸੇ ਵੱਖਰੀਆਂ ਚੀਜ਼ਾਂ ਹਟਾਈ ਜਾਂਦਾ। ਮੇਰਾ ਤਸੱਵਰ ਇੰਨਾ ਗਹਿਰਾ ਹੈ ਵੀ ਮੈਂ ਅਣਘੜਤ ਪੱਥਰ ਵਿੱਚੋਂ ਵੀ ਉਸ ਮੂਰਤ ਨੂੰ ਤੱਕਣ ਦਾ ਯਤਨ ਕਰਦਾ। ਸੁਕਰਾਤ ਦਾ ਇਹ ਸੁਭਾਅ ਸੀ, ਉਹ ਪੁੱਛਦਾ ਰਹਿੰਦਾ, ਬੁੱਤ ਬਣਾਉਣ ਵਾਲੇ ਕੋਲ ਖਲੋ ਜਾਣਾ, ਉਹਨੂੰ ਪੁੱਛਣਾ ਤੂੰ ਕਿਵੇਂ ਬਣਾਇਆ, ਤੇਰੇ ਅੰਦਰ ਇਹ ਤਸੱਵਰ ਕਿਵੇਂ ਪੈਦਾ ਹੋਇਆ, ਤੂੰ ਪਹਿਲਾਂ ਕਿਹਨੂੰ ਵੇਖਿਆ ਸੀ? ਉਹ ਇਹ ਚੀਜ਼ਾਂ ਜਿਹੜੀਆਂ ਜਿਨ੍ਹਾਂ ਨੇ ਜਾਣਨਾ ਹੋਵੇ, ਜਗਿਆਸਾ ਭਾਵ ਜਿਨ੍ਹਾਂ ਦੇ ਅੰਦਰ ਹੋਵੇ। ਉੱਥੇ ਇੱਕ ਦਾਨਾ ਬੰਦਾ ਵੇਖ ਰਿਹਾ ਸੀ ਵੀ ਇੱਕ ਵਿਦਿਆਰਥੀਆਂ ਨੂੰ ਪੜ੍ਹਾਉਣ ਵਾਲੇ ਉਸਤਾਦ ਤੇ ਇੱਕ ਬੁੱਤ ਤਰਾਸ਼ ਦੇ ਵਿੱਚ ਸੰਵਾਦ ਹੋ ਰਿਹਾ, ਗੱਲ ਹੋ ਰਹੀ ਆਪਸ 'ਚ। ਉਹ ਦੋਵੇਂ ਇੱਕ ਦੂਜੇ ਕੋਲ ਖਲੋ ਗਏ ਤੇ ਗੱਲ ਕਰਨ ਲੱਗੇ। ਉਸ ਤੀਜੇ ਵਿਅਕਤੀ ਨੇ ਕਿਹਾ, ਮੈਨੂੰ ਤੁਸੀਂ ਦੋਵੇਂ ਹੀ ਇੱਕੋ ਤਰ੍ਹਾਂ ਦੇ ਲੱਗਦੇ ਹੋ। ਇੱਕ ਬੰਦਿਆਂ ਨੂੰ ਘੜਦਾ ਹੈ, ਦੂਜਾ ਪੱਥਰਾਂ ਨੂੰ ਘੜਦਾ ਹੈ। ਕੰਮ ਇਹ ਵੀ ਘੜਨ ਦਾ ਕਰਦਾ ਹੈ, ਕੰਮ ਉਹ ਵੀ ਘੜਨ ਦਾ ਕਰਦਾ ਹੈ। ਤੁਸੀਂ ਦੋਵੇਂ ਇੱਕੋ ਜਿਹੇ। ਬੁੱਤ ਤਰਾਸ਼ ਨੇ ਨਾਂਹ 'ਚ ਸਿਰ ਹਿਲਾਇਆ, ਕਹਿਣ ਲੱਗਿਆ ਨਹੀਂ, ਇਹਦਾ ਰੁਤਬਾ ਮੇਰੇ ਨਾਲੋਂ ਜ਼ਿਆਦਾ ਵੱਡਾ ਹੈ। ਕਹਿਣ ਲੱਗਿਆ ਉਹ ਕਿਉਂ? ਸਗੋਂ ਤੇਰਾ ਕੰਮ ਤੇ ਜ਼ਿਆਦਾ ਮਿਹਨਤ ਵਾਲਾ ਹੈ। ਅਣਘੜਤ ਪੱਥਰਾਂ 'ਚੋਂ ਬੁੱਤ ਬਣਾਉਣੇ ਕਿੰਨਾ ਔਖਾ ਕੰਮ ਹੈ। ਬੁੱਤ ਤਰਾਸ਼ ਕਹਿੰਦਾ ਨਹੀਂ, ਜਦੋਂ ਮੈਂ ਪੱਥਰ ਦੇ ਦੁਆਲੇ ਹੋ ਜਾਂਦਾ ਨਾ, ਹਥੌੜੀ ਛੈਣੀ ਲੈ ਕੇ, ਤਿੱਖੇ ਔਜ਼ਾਰ ਲੈ ਕੇ, ਪੱਥਰ ਨਾ ਨਹੀਂ ਕਰਦਾ। ਜਿਨ੍ਹਾਂ ਨੂੰ ਇਹਨੇ ਘੜਨਾ ਹੁੰਦਾ ਨਾ, ਉਹ ਆਰਗੂਮੈਂਟ ਕਰਦੇ ਨੇ, ਸਵਾਲ ਕਰਦੇ ਨੇ, ਨਾ ਨੁੱਕਰ ਕਰਦੇ ਨੇ। ਇਹਦਾ ਕੰਮ ਮੇਰੇ ਨਾਲੋਂ ਕਿਤੇ ਜ਼ਿਆਦਾ ਔਖਾ ਹੈ। ਪੱਥਰ ਮੈਨੂੰ ਗਾਲ ਨਹੀਂ ਕੱਢਦਾ, ਇਹ ਜਿਨ੍ਹਾਂ ਨੂੰ ਘੜਦਾ ਉਹ ਤਾਂ ਕਈ ਵਾਰ ਇਹਦੀ ਪਿੱਠ ਪਿੱਛੇ ਨੂੰ ਗਾਲਾਂ ਵੀ ਕੱਢਦੇ ਨੇ। ਪੱਥਰ ਇਹਨਾਂ ਨੂੰ, ਪੱਥਰ ਮੈਨੂੰ ਮਾੜਾ ਨਹੀਂ ਬੋਲਦਾ, ਮੈਂ ਜਿਵੇਂ ਦਾ ਚਾਹਾਂ ਉਸ ਤਰ੍ਹਾਂ ਦੀ ਉਹਦੀ ਮੂਰਤ ਘੜ ਦਿਆਂ। ਇਹਦਾ ਕੰਮ ਇਸ ਕਰਕੇ ਔਖਾ ਹੈ ਵੀ ਜਿਨ੍ਹਾਂ ਨੂੰ ਇਹਨੇ ਘੜਨਾ ਹੈ ਉਹੀ ਇਹਦੇ ਸਾਹਮਣੇ ਖੜੇ ਹੁੰਦੇ ਨੇ ਔਰ ਉਹ ਪੱਥਰ ਨਹੀਂ ਹਨ, ਉਹ ਜਿਉਂਦੇ ਜਾਗਦੇ ਬੰਦੇ ਨੇ। ਇਨਸਾਨ ਨੂੰ ਤਰਾਸ਼ਣਾ ਸਭ ਤੋਂ ਕਠਿਨ ਕੰਮ ਹੈ। ਜਿਨ੍ਹਾਂ ਨੂੰ ਧਰਮੀ ਪੁਰਖ ਤਰਾਸ਼ਣ ਸੰਸਾਰ ਚ ਆਏ, ਉਹਨਾਂ ਨੇ ਜ਼ਹਿਰ ਦਾ ਪਿਆਲਾ ਦੇ ਕੇ ਉਹਨਾਂ ਨੂੰ ਮਾਰ ਛੱਡਿਆ। ਤੁਸੀਂ ਵੇਖੋ ਤੇ ਸਹੀ, ਜਿਹੜੇ ਧਰਮੀ ਪੁਰਖ ਇਸ ਸੰਸਾਰ 'ਚ ਦੁਨੀਆ ਨੂੰ ਤਰਾਸ਼ਣ ਆਏ, ਲੋਕਾਂ ਨੇ ਉਹਨਾਂ ਨੇ ਭੂਤ ਨੇ, ਬੇਤਾਲੇ, ਕੁਰਾਹੀਏ, ਪਾਗਲ, ਝੱਲੇ, ਕੀ ਕੀ ਨਹੀਂ ਕਿਹਾ। ਕਿੰਨਾ ਔਖਾ ਕੰਮ ਹੈ, ਕਿਉਂਕਿ ਇਨਸਾਨ ਦੇ ਅੰਦਰ ਨਾ ਇੱਕ ਹਉ ਹੈ ਕਿ ਮੈਂ ਦੂਜੇ ਨਾਲੋਂ ਕੋਈ ਘਟੀਆ ਥੋੜ੍ਹਾ। ਜਿਹੜੀ ਚੀਜ਼ ਦਾ ਸਾਨੂੰ ਨਹੀਂ ਵੀ ਗਿਆਨ ਹੋਏਗਾ ਨਾ, ਅਸੀਂ ਉਹਦਾ ਦਾਅਵਾ ਕਰਾਂਗੇ। ਇਸ ਸੁਭਾਅ 'ਚ ਹੁੰਦਾ ਹੈ ਮਨੁੱਖ ਦੇ, ਉਹ ਦਾਅਵਾ ਕਰੇਗਾ, ਹਾਂ ਹਾਂ ਮੈਨੂੰ ਪਤਾ ਹੈ, ਮੈਂ ਜਾਣਦਾ। ਉਹ ਆਪਣੇ ਆਪ ਨੂੰ ਛੋਟਾ ਨਹੀਂ ਅਖਵਾਉਣਾ ਚਾਹੁੰਦਾ ਕਿਸੇ ਵੀ ਖੇਤਰ ਵਿੱਚ, ਕਦੇ ਵੀ ਆਪਣੇ ਆਪ ਨੂੰ ਨੀਵਾਂ ਨਹੀਂ ਅਖਵਾਉਣਾ ਚਾਹੁੰਦਾ। ਤੋ ਉਹ ਚੀਜ਼ ਜਿਹੜੀ ਹੈ, ਉਹ ਜਦੋਂ ਜਿੰਨਾ ਚਿਰ ਸਮਰਪਣ ਭਾਵ ਨਹੀਂ ਨਾ ਪੈਦਾ ਹੁੰਦਾ ਵੀ ਨਹੀਂ ਮੈਂ ਥੱਕ ਚੁੱਕਿਆ ਹਾਂ, ਮੈਂ ਹਾਰ ਚੁੱਕਿਆ ਹਾਂ, ਮੇਰੇ ਕੋਲ ਕੁਝ ਨਹੀਂ ਹੈ, ਮੈਂ ਤਾਂ ਕੁਝ ਲੈਣ ਵਾਸਤੇ ਆਇਆ, ਓਨਾ ਚਿਰ ਗੁਰੂ ਤੁਹਾਨੂੰ ਘੜ ਨਹੀਂ ਸਕਦਾ, ਕਿਉਂਕਿ ਗੁਰੂ ਜ਼ਬਰਦਸਤੀ ਨਹੀਂ ਕਰਦਾ। ਗੁਰੂ ਸਾਨੂੰ ਜੁਗਤ ਦੱਸਦਾ ਵੀ ਹਉ ਤੇਰੇ ਅੰਦਰ ਹੈ ਤੇ ਇਸ ਹਉ ਨੂੰ ਕਾਬੂ ਕਰਨ ਦੀ ਜੁਗਤ ਮੈਂ ਦੇ ਸਕਦਾ, ਮੈਂ ਤੇਰੇ ਨਾਲ ਧੱਕਾ ਜਾਂ ਜ਼ਬਰਦਸਤੀ ਨਹੀਂ ਕਰ ਸਕਦਾ, ਜਿੰਨਾ ਚਿਰ ਤੇਰੀ ਮਰਜ਼ੀ ਵਿੱਚ ਸ਼ਾਮਲ ਨਹੀਂ, ਜਿੰਨਾ ਚਿਰ ਤੂੰ ਆਪ ਸਮਰਪਿਤ ਨਹੀਂ ਹੁੰਦਾ, ਆਪ ਨਹੀਂ ਚਾਹੁੰਦਾ, ਓਨਾ ਚਿਰ ਸ਼ਬਦ ਵੀ ਤੇਰੇ ਉੱਤੇ ਅਸਰ ਨਹੀਂ ਕਰੇਗਾ, ਕਿਉਂਕਿ ਕੋਈ ਜਾਦੂ ਥੋੜ੍ਹਾ ਹੈ। ਇਸ ਵਾਸਤੇ ਭਗਤ ਕਬੀਰ ਜੀ ਮਹਾਰਾਜ ਨੇ ਫਰਮਾਇਆ, ਕਬੀਰ ਸਾਚਾ ਸਤਿਗੁਰ ਕਿਆ ਕਰੈ। ਗੁਰੂ ਸੱਚਾ ਹੈ, ਖਰਾ ਹੈ, ਸਮਰੱਥਾਵਾਨ ਹੈ, ਪਰ ਉਹ ਇੱਕ ਚੀਜ਼ ਸਾਡੀ ਮਰਜ਼ੀ ਤੇ ਛੱਡ ਦਿੰਦਾ ਹੈ ਕਿ ਤੂੰ ਚਾਹੁੰਦਾ ਤਾਂ ਆਪਾਂ ਅੱਗੇ ਕਦਮ ਪੁੱਟਦੇ ਹਾਂ, ਜੇ ਤੂੰ ਨਹੀਂ ਚਾਹੁੰਦਾ ਤੇ ਮੈਂ ਤੇਰੇ ਜੀਵਨ 'ਚ ਦਖਲ ਨਹੀਂ ਦਿਆਂਗਾ, ਤੇਰੀ ਆਪਣੀ ਮਰਜ਼ੀ ਹੈ। ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ। ਚੂਕ ਦਾ ਮਤਲਬ ਹੈ ਵੀ ਜੇ ਉਹਨਾਂ ਦੇ ਵਿੱਚ ਇੱਕ ਖਾਮੀ ਹੈ, ਵੱਡੀ ਭੁੱਲ ਹੈ, ਤੇ ਗੁਰੂ ਵੀ ਉੱਥੇ ਕੁਝ ਨਹੀਂ ਕਰਦਾ। ਉਹ ਭੁੱਲ ਕਿਹੜੀ ਹੈ? ਜੇ ਅਸੀਂ ਸਮਰਪਿਤ ਨਾ ਹੋਣਾ ਚਾਹੀਏ, ਜੇ ਸਾਡੇ ਅੰਦਰ ਸਮਰਪਣ ਭਾਵ ਨਾ ਹੋਵੇ, ਸਰੈਂਡਰ ਹੋਣ ਦੀ ਸਮਰੱਥਾ ਨਾ ਹੋਵੇ, ਤਾਂ ਗੁਰੂ ਕੁਝ ਨਹੀਂ ਕਰਦਾ। ਉਹ ਕਹਿੰਦਾ ਮੈਨੂੰ ਤਾਂ ਸਮਰਪਿਤ ਹੋਇਆ ਚਾਹੀਦਾ, ਫਿਰ ਮੈਂ ਆਪਣੀ ਕਾਰਵਾਈ ਕਰਾਂਗਾ, ਨਹੀਂ ਤਾਂ ਨਹੀਂ ਕਰਾਂਗਾ। ਜੇ ਮੈਂ ਕਹਾਂ ਵੀ ਮੈਂ ਮਹਾਰਾਜ ਮੈਂ ਸਮਰਪਿਤ ਨਹੀਂ ਹੋਣਾ ਚਾਹੁੰਦਾ, ਤੁਸੀਂ ਆਪਣੀ ਮਰਜ਼ੀ ਮੇਰੇ ਤੇ ਨਾ ਕਰਨਾ, ਗੁਰੂ ਨਹੀਂ ਕਰੇਗਾ।
ਇਹ ਤੇ ਗੁਰੂ ਦੀ ਦਿਆਲਤਾ ਹੈ। ਕਹਿੰਦੇ ਅੰਧੇ ਏਕ ਨਾ ਲਾਗਈ ਜਿਉ ਬਾਂਸ ਬਜਾਈਐ ਫੂਕ। ਜਿਹੜਾ ਸਮਰਪਿਤ ਨਹੀਂ ਹੁੰਦਾ ਉਹ ਅਗਿਆਨੀ ਹੁੰਦਾ ਹੈ, ਕਿਉਂਕਿ ਉਹ ਚਾਹੁੰਦਾ ਹੈ ਵੀ ਹੰਕਾਰ ਦੇ ਨਾਲ ਹੀ ਸਾਰਾ ਕੁਝ ਮਿਲ ਜਾਏ, ਪਰ ਮਿਲਦਾ ਹੈ ਸਭ ਕੁਝ ਨਿਰਮਾਣਤਾ ਦੇ ਨਾਲ। ਯਥਾ ਜਿਵੇਂ ਗੌਤਮ ਬੁੱਧ ਨੇ ਆਪਣੇ ਪਿਤਾ ਨੂੰ ਕਿਹਾ ਸੀ ਵੀ ਨਦੀ ਉਛਲ ਕੇ ਬੁੱਲ੍ਹਾਂ ਤੱਕ ਨਹੀਂ ਆਉਂਦੀ, ਜਿਹੜਾ ਪਿਆਸਾ ਹੋਵੇ ਉਹਨੂੰ ਨੀਵੇਂ ਹੋ ਕੇ ਨਦੀ ਚੋਂ ਬੁੱਕ ਪਾਣੀ ਦਾ ਭਰਨਾ ਪੈਂਦਾ ਹੈ, ਤਾਂ ਉਹ ਆਪਣੀ ਪਿਆਸ ਬੁਝਾ ਸਕਦਾ। ਪਿਆਸਾ ਆਕੜ ਕੇ ਖਲੋ ਜਾਏ ਕੰਢੇ ਤੇ ਵੀ ਨਦੀ ਉਛਲ ਕੇ ਉਹਦੇ ਬੁੱਲ੍ਹਾਂ ਤੱਕ ਨਹੀਂ ਆਉਂਦੀ, ਤੁਹਾਨੂੰ ਨੀਵੇਂ ਹੋਣਾ ਪੈਂਦਾ ਹੈ, ਸਮਰਪਣ ਹੋਣਾ ਪੈਂਦਾ ਹੈ। ਇਹ ਜੀਵਨ ਪ੍ਰਾਪਤੀ ਸਮਰਪਣ ਨਾਲ ਕੀਤਾ ਜਾਂਦਾ ਹੈ। ਤੋ ਜੋ ਸਮਰਪਣ ਨਹੀਂ ਹੁੰਦਾ ਉਹ ਅਗਿਆਨ ਵਿੱਚ ਔਰ ਅਭਿਮਾਨ ਵਿੱਚ ਅੰਨ੍ਹਾ ਹੁੰਦਾ ਹੈ ਤੇ ਉਸ ਦੇ ਉੱਤੇ ਕੋਈ ਅਸਰ ਸ਼ਬਦ ਨਹੀਂ ਕਰ ਸਕਦਾ। ਜਿਉਂ ਬਾਂਸ ਬਜਾਈਐ ਫੂਕ, ਜਿਵੇਂ ਬਾਂਸ ਦੀ ਨਲੀ ਹੈ ਤੇ ਉਹਦੇ ਇੱਕ ਪਾਸੇ ਫੂਕ ਮਾਰੋ ਦੂਜੇ ਪਾਸੇ ਨਿਕਲ ਜਾਏਗੀ। ਇਸੇ ਤਰ੍ਹਾਂ ਸ਼ਬਦ, ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ ਤੇ ਗੁਰੂ ਦੀ ਜੁਗਤ ਉਹਦੇ ਅੰਦਰ ਟਿਕੇਗੀ ਨਹੀਂ, ਉਹਦੇ ਇੱਕ ਕੰਨ ਪਏਗੀ ਦੂਜੇ ਕੰਨ ਨਿਕਲ ਜਾਏਗੀ, ਉਹਦੇ ਤੇ ਅਸਰ ਨਹੀਂ ਕਰ ਸਕੇਗੀ, ਕਿਉਂਕਿ ਉਹ ਆਪਣੇ ਹਿਰਦੇ ਦੇ ਭਾਂਡੇ ਨੂੰ ਮੂਧਾ ਮਾਰ ਕੇ ਰੱਖਦਾ, ਸਿੱਧਾ ਨਹੀਂ ਕਰਦਾ। ਇੱਕ ਵਾਕ ਹਜ਼ੂਰ ਦੀ ਬਾਣੀ ਚ ਆਉਂਦਾ, ਕਰ ਮਹਿ ਅੰਮ੍ਰਿਤ ਆਣ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਅੰਮ੍ਰਿਤ ਦੀ ਧਾਰ ਪੈ ਰਹੀ ਸੀ, ਬੁੱਕ ਅੱਡਣ ਵਾਲੇ ਨੇ ਆਪਣੇ ਹੱਥ ਚੰਗੀ ਤਰ੍ਹਾਂ ਜੋੜ ਕੇ ਨਹੀਂ ਰੱਖੇ, ਉਹਨੇ ਹੱਥ ਜੁਦਾ ਕਰ ਲਏ, ਅੰਮ੍ਰਿਤ ਦੀ ਧਾਰ ਜ਼ਮੀਨ ਤੇ ਡੁੱਲ ਗਈ। ਇਸ ਦਾ ਭਾਵ ਹੈ ਵੀ ਮਨੁੱਖ ਜਦੋਂ ਅੰਦਰੋਂ ਤੇ ਬਾਹਰੋਂ ਇੱਕ ਸੁਰਤਾ ਨਾਲ ਸਮਰਪਣ ਨਹੀਂ ਹੁੰਦਾ, ਉਦੋਂ ਕੀਮਤੀ ਅੰਮ੍ਰਿਤ ਵੀ ਜ਼ਮੀਨ ਤੇ ਡੁੱਲ ਜਾਂਦਾ ਹੈ, ਉਹ ਸਾਡੇ ਬੁੱਕ ਵਿੱਚ ਨਹੀਂ ਪੈਂਦਾ, ਸਾਡੇ ਹਿਰਦੇ ਦੇ ਭਾਂਡੇ ਵਿੱਚ ਨਹੀਂ ਸਮਾਉਂਦਾ। ਸਾਹਿਬ ਕਿਰਪਾ ਕਰਨ, ਅਗਲੇਰੇ ਵਾਕ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸੱਚੇ ਪਾਤਸ਼ਾਹ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਭਨਾਂ ਦਾ ਧੰਨਵਾਦ। ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।